ਸਤਿ ਸ੍ਰੀ ਅਕਾਲ ਵੀਰ ਜੀ, ਅੱਜ ਆਪਾਂ ਆਏ ਆ ਪਿੰਡ ਗਿੱਲਾਂ ਤੇ ਇੱਥੇ ਆਪਣੇ ਫਰੈਂਡ ਨੇ ਨਵਾਂ ਕਾਰ ਵਾਸ਼ ਖੋਲ੍ਹਿਆ ਆ ਤੇ ਤੁਹਾਨੂੰ ਅੱਜ ਦਿਖਾਉਨੇ ਆ ਵੀ ਕਿੱਦਾਂ ਇਹ ਗੱਡੀਆਂ ਧੋਂਦੇ ਆ।
ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਅੱਜ ਆਪਾਂ ਆਏ ਆ ਪਿੰਡ ਗਿੱਲਾਂ ਤੇ ਖਾਨਪੁਰ ਰੋਡ ਤੇ ਭਾਜੀ ਹੁਣੀਆਂ ਨੇ ਸਰਵਿਸ ਸਟੇਸ਼ਨ ਨਵਾਂ ਖੋਲ੍ਹਿਆ। ਵੀਰ ਆਪਣਾ ਫਰੈਂਡ ਹੀ ਆ। ਮੈਂ ਜਿੰਨੀਆਂ ਵੀ ਵੀਡੀਓ ਪਾਉਣਾ, ਮੈਨੂੰ ਪਤਾ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਆ ਸਾਰੇ, ਨਵਾਂ ਬੰਦਾ ਜਿਹੜਾ ਕੰਮ ਖੋਲ੍ਹਦਾ ਉਹਦੀ ਸਪੋਰਟ ਕਰਨੀ ਆ, ਤਾਂ ਆਪਾਂ ਭਰਾ ਦੀ ਵੀ ਸਪੋਰਟ ਕਰਨੀ। ਕਿਉਂ? ਕਿਉਂਕਿ ਸਾਰੇ ਲੋਕੀ ਅੱਜ ਕੱਲ੍ਹ ਬਾਹਰ ਜਾਣ ਲੱਗ ਪਏ, ਤੁਹਾਨੂੰ ਪਤਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਮਿਹਨਤ ਹੀ ਹੁੰਦੀ ਆ। ਇਸ ਲਈ ਵੀਰ ਨੇ ਆਪਣਾ ਕੰਮ ਇੱਥੇ ਨਵਾਂ ਖੋਲ੍ਹਿਆ। ਵੀਰ, ਕਿੰਨੇ ਕੁ ਦਿਨ ਹੋ ਗਏ ਆ? 15 ਦਿਨ ਹੋ ਗਏ। 15 ਦਿਨ ਹੋਏ ਸਟਾਰਟ, ਹਜੇ ਵੀ ਬਥੇਰਾ ਕੰਮ ਆਉਂਦਾ ਕਿਉਂਕਿ ਵੀਰ ਵਧੀਆ ਤਰੀਕੇ ਨਾਲ ਕੰਮ ਕਰਦਾ। ਵੀਰ, ਜਿਹੜਾ ਗੱਡੀ ਧੋਣ ਦਾ ਸਿਸਟਮ ਆ ਸਾਰਾ ਕਿੰਨੇ ਪੈਸਿਆਂ ਦੇ ਵਿੱਚ ਕਰਦੇ ਆ? ਉਹਦੇ ਵਿੱਚ ਕੀ ਕੀ ਚੀਜ਼ਾਂ ਆਉਂਦੀਆਂ?
ਭਾਜੀ, ਬਾਹਰ ਤੇ ਚੱਲਦਾ 3500 ਰੁਪਈਆ ਫੁੱਲ ਵਾਸ਼ਿੰਗ ਦਾ,
3500 ਰੁਪਈਆ ਕੰਪਾਊਂਡ ਕੰਪੂੰਡ ਮਾਰ ਕੇ ਫੁੱਲ ਵਾਸ਼ਿੰਗ 3500 ਰੁਪਈਆ, ਹਨਾ? ਹਾਂਜੀ। ਨਹੀਂ, ਉਹ ਤਾਂ ਫਿਰ ਸਾਰੇ ਹੀ ਚੱਲਦਾ। ਤੁਸੀਂ ਦੱਸੋ ਕੀ ਆਫਰ ਲਾਈ ਆ?
ਭਾਜੀ, ਕੋਈ ਤੁਹਾਡਾ ਨਾਮ ਲੈ ਕੇ ਆ ਜਾਵੇ, ਆਪਾਂ ਉਹਨੂੰ 2500 ਰੁਪਈਏ ਸਾਰੀ।
2500 ਰੁਪਈਏ ਦੇ ਵਿੱਚ ਜੇ ਆਪਣਾ ਸੰਘਾ ਫੈਮਿਲੀ ਦਾ ਤੁਸੀਂ ਕੱਢ ਕੇ ਨਾਂ ਲੈ ਕੇ ਆਉਂਗੇ ਕਿ ਵੀਰ ਨੇ ਭੇਜਿਆ, ਤਾਂ 2500 ਰੁਪਈਆ, 1000 ਰੁਪਈਆ ਸਿੱਧੀ ਲੈਸ ਵਾ। ਤੇ ਐਨ ਤਰੀਕੇ ਨਾਲ ਜੇ ਤੁਹਾਨੂੰ ਇੱਕ ਵਾਰੀ ਮੇਰੇ ਕਹਿਣ ਤੇ ਜਿੰਨੇ ਵੀ ਮੇਰੇ ਭਰਾ ਆ, ਇੱਥੇ ਜ਼ਰੂਰ ਇਹਨਾਂ ਵੀਰਾਂ ਕੋਲ ਆਓ ਤੇ ਇਹਨਾਂ ਦਾ ਕੰਮ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਾਉਂਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਸਾਰੀ ਗੱਡੀ ਸਾਫ਼ ਕਰਕੇ ਦਿੰਦੇ। ਜੇ ਕਿਸੇ ਨੇ ਵਧੀਆ ਤਰੀਕੇ ਨਾਲ ਸੀਟਾਂ ਵੀ ਕੱਢ ਕੇ ਬਾਹਰ ਸਾਫ਼ ਕਰਾਉਣੀ ਹੋਵੇ, ਹਾਂਜੀ, ਉਹ ਵੀ ਕਰ ਦਿੰਦੇ ਆ?
ਹਾਂਜੀ, ਹਾਂਜੀ ਭਾਜੀ।
ਉਹਦਾ ਵੀ ਮਤਲਬ ਦੂਜੀਆਂ ਜਿੰਨੇ ਲੋਕਾਂ ਸਾਰੇ ਧੋਂਦੇ, ਉਹਨਾਂ ਨਾਲ ਲੈਸ ਹੀ ਦਊਂਗੇ?
ਹਾਂਜੀ, ਹਾਂਜੀ।
ਵੀ ਬਾਕੀਆਂ ਨਾਲੋਂ ਤੁਸੀਂ ਬਾਹਰ ਰੇਟ ਪਤਾ ਕਰਕੇ ਆਉਣਾ, ਸਾਰਿਆਂ ਨਾਲ ਤੁਹਾਨੂੰ ਲੈਸ ਮਿਲੂਗੀ। ਤੇ ਜਿੰਨੇ ਵੀ ਮੈਨੂੰ ਚਾਹਣ ਵਾਲੇ ਆ, ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਆ ਸੰਘਾ ਫੈਮਿਲੀ ਨੂੰ, ਸਾਰੇ ਵੀਰ ਤੋਂ ਇੱਕ ਵਾਰੀ ਪਿੰਡ ਆਪਣਾ ਕਿਹੜਾ?
ਗਿੱਲਾਂ ਜੀ।
ਗਿੱਲਾਂ ਜ਼ਰੂਰ। ਤੇ ਆਹ ਕਿਹੜਾ ਰੋਡ ਪੈਂਦਾ?
ਖਾਨਪੁਰ।
ਖਾਨਪੁਰ ਰੋਡ ਤੇ ਜ਼ਰੂਰ ਵੀਰ ਦਾ ਨਾਲ ਹੀ ਆ ਗਿੱਲਾਂ ਦੇ ਇੱਧਰ ਸਰਵਿਸ ਸਟੇਸ਼ਨ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਬਾਹਰੋਂ ਦਿਖਾ ਦਿੰਨੇ ਆ। ਤੇ ਜ਼ਰੂਰ ਇੱਕ ਵਾਰੀ ਵੀਰ ਨੂੰ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।